ਹੜ ਐਂਡ ਬਾਈ ਜੀ ਕੁਝ ਕਹੋਗੇ ਅੱਜ ਫਜ਼ੀਲ ਸ਼ਾਹਮਾ ਦਾ ਦੇਖੋ ਜੀ ਲੋਕਤੰਤਰ ਦੀਆਂ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀ ਜੰਦਾਬਾਦ ਅੱਜ ਜਿੰਨਾ ਦੀ ੱੱਕਾ ਛਾਈ ਦੇਖੋ ਪਹਿਲਾਂ ਇਹਨਾਂ ਨੇ ਐਨੋਸੀਟ ਕੀਤਾ ਫਿਰ ਕਿਸੇ ਨੂੰ ਇਹਨਾਂ ਨੇ ਕਾਗਜ਼ ਨੋਮੀਨੇਸ਼ਨ ਕੈਂਸਲ ਵਾਲੇ ਦਿਨ ਕੀਤਾ ਅੱਜ ਤੁਸੀਂ ਦੇਖ ਲਓ ਇਹਨਾਂ ਨੂੰ ਇਹਨਾਂ ਨੂੰ ਇੰਨਾ ਕ ਡਰ ਹੈ ਇਹਨਾਂ ਦੇ ਕੈਂਡੀਡੇਟਾਂ ਨੂੰ ਕਿ ਸਾਨੂੰ ਇਲੈਕਸ਼ਨ 'ਚ ਵੀ ਨਹੀਂ ਖੜੇ ਹੋਉਂਦੇ ਪੂਰਤ ਮਾਰਗਦਰਸ਼ਕ ਕਾਗਜ਼ ਪਰਚਾ ਦਿੱਤਾ ਪਤਾ ਨਹੀਂ ਜਿੰਨਾਂ ਨੇ ਕਾਗਜ਼ ਪਰਚਾ ਦਿੱਤਾ ਇਹਨਾਂ ਨੇ ਨਜਾਇਜ਼ ਠੂਠੇ ਬੰਦੇ ਪਾ ਕੇ ਵੀ ਸਾਭੀ ਪੂਛੀ ਬੰਦੀ ਵਾਲੀ ਕਿ ਠੂਠੇ ਵੀ ਇਹਨਾਂ ਸਰਕਾਰੀ ਅਹੁਦਿਆਂ 'ਚ ਸਤਾਨ ਕਿਵੇਂ ਮੰਨਦੇ ਸਚਾਰੂ ਢਗ ਨਾਲ ਇਲੈਕਸ਼ਨ ਹੋ ਪਾਣਗੇ ਕੋਈ ਨਹੀਂ ਦੇਖ ਹੀ ਰਿਹਾ ਚੰਗੇ ਮੈਂ ਦੇਖਦੇ ਹੁਣ ਕੀ ਦੇਖੀ ਕਿ ਕਿੰਨਾ ਧੱਕਾ ਨਜਾਇਜ਼ ਕੱਲਾ ਮੇਰਨਾ ਨਹੀਂ ਪੂਰੀ 60 ਦੀ 60 ਵਾਡਾ ਜਿੰਨਾਂ ਨੇ ਕਿਵੇਂ ਨਜਾਇਜ਼ ਧੱਕਾ ਕੀਤਾ ਇਹਨਾਂ ਨੇ ਨਹੀਂ ਕੋਈ ਕੀ ਕਾਨੂੰਨ ਪੱਕਾ ਪਾਇਆ ਜੀ ਤੁਹਾਡੇ ਉੱਤੇ ਇਹਨਾਂ ਨੇ ਸਰਕਾਰੀ ਸਰਕਾਰੀ ਡਿਊਟੀ ਵੀ ਕਰਨ ਦਾ ਤੇ ਸਰਕਾਰੀ ਮਰਜ਼ੀ ਪਾਉਣੀ ਬਾਤ ਨਹੀਂ ਜੀ ਇਹਨਾਂ ਨੇ ਤੇ ਹਰੇਕ ਥਾਣੇ 'ਚ ਇਹਨਾਂ ਨੇ ਨਜਾਇਜ਼ ਪਰਚੇ ਇਹਨਾਂ ਨੇ ਉੱਪਰ ਰੱਖੇ ਮੈਂ ਤੇ ਅਪੀਲ ਕਰਦਾ ਸਾਰੇ ਵੋਟਰਸ ਨੂੰ ਵੀ ਇਹ ਤਗੜੇ ਹੋ ਕੇ ਹਰੇਕ ਬੰਦਾ 21 ਤਰੀਕ ਨੂੰ ਸਵੇਰੇ 7 ਵਜੇ ਇਹਨਾਂ ਦੇ ਮੂੰਹ ਤੇ ਚਪੇੜ ਵੱਜੇ ਤੋਂ ਸਾਰੇ ਵੋਟਾਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਪਾਉਣ ਬਿਲਕੁਲ ਹਾਈ ਕਮਾਂਡ ਨੂੰ ਇਹਨਾਂ ਸਾਰਿਆਂ ਦੇ ਜੋ ਵੀ ਇਹ ਕਰ ਰਹੇ ਨੇ ਮੈਂ ਤੇ ਹਾਈ ਕਮਾਂਡ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਤੇ ਨਿਗਰਾਨੀ ਰੱਖੀ ਜਾਵੇ ਜਿਹੜੇ ਅਫਸਰ ਇਹ ਡੀਸੀ ਐਸਐਸਪੀ ਜਿਨ੍ਹਾਂ ਦੇ ਆਫਿਸ ਮਿੰਨੀ ਸੈਕਟਰ ਜਿੱਥੇ ਪੂਰੇ ਉਦਨ ਇੰਨਾਂ ਨੇ ਗੁੰਡਾਗਰਦੀ ਦਾ ਨਾਚ ਕੀਤਾ ਫਿਰ ਇਹ ਕਹਿੰਦੇ ਲਾਅ ਐਂਡ ਮੇਨਟੇਨ ਲਾਅ ਐਂਡ ਓਰਡਰ ਦੀ ਗੱਲਾਂ ਕਰਦੇ ਨੇ ਤੇ ਉੱਥੇ ਇਹਨਾਂ ਦੀ ਨਿਗਾ ਚ ਇਹ ਕੰਮ ਹੋ ਗਿਆ ਜੇ ਤੇ ਦੇਖੋ ਅਸੀਂ ਬੂਥ ਕੈਪਟਨ ਹੁੰਦੀ ਸੀ ਅਸੀਂ ਨਹੀਂ ਕਹਿੰਦੇ ਸੀ ਸਰਕਾਰਾਂ ਚ ਮਰੀਨਾ ਨੇ ਤੇ ਕਾਗਜ਼ ਐਨਓਸੀ ਵਾਲੇ ਲੋਕਾਂ ਨੂੰ ਨਾ ਪਛਾਣ ਕੀਤਾ ਉੱਥੇ ਆਮ ਪਬਲਿਕ ਦੇ ਆਮ ਪਬਲਿਕ ਜਿਹੜੇ ਲੋਕੀ ਉੱਥੇ ਕੰਮ ਕਰਾਵਾਣ ਆ ਰੱਖੇ ਸੀਗੇ ਉਹਨਾਂ ਦੀ ਰਜਿਸਟਰੀਆਂ ਪਾੜੀ ਗਈਆਂ ਉਹਨਾਂ ਦੇ ਕਾਗਜ਼ ਪਾੜੇ ਕਿ ਉਹਨਾਂ ਸਰਟੀਫਿਕੇਟ ਪਾੜੇ ਗਏ ਇੰਨਾ ਮੰਦਾ ਹਾਲ ਹਾਈ ਕਮਾਂਡ ਨੂੰ ਕੋਈ ਤੁਸੀਂ ਦੱਸਿਆ ਆਪਣੇ ਬਾਰੇ ਹਾਈ ਕਮਾਂਡ ਨੂੰ ਬਿਲਕੁ えっ<い> <laughs>